ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ ਆਪਣੇ ਪਿਆਰੇ hukamnama Insights ਵਿੱਚ। ਅੱਜ ਅ, ਅਸੀਂ ਇੱਕ ਬਹੁਤ ਹੀ ਅਹਿਮ, ਬਹੁਤ ਹੀ ਖਾਸ ਵਿਸ਼ੇ ਤੇ ਗੱਲਬਾਤ ਕਰਾਂਗੇ। ਇਹ ਉਹ ਵਿਸ਼ਾ ਹੈ ਜਿਸ ਬਾਰੇ ਨਾ ਸਾਡੀ ਸਾਧ ਸੰਗਤ ਵੱਲੋਂ ਅਕਸਰ ਵਿਚਾਰ ਆਉਂਦੇ ਨੇ, ਸਵਾਲ ਪੁੱਛੇ ਜਾਂਦੇ ਨੇ। ਤੇ ਸਵਾਲ ਇਹ ਹੈ, ਇੱਕ ਸਦੀਵੀ ਸਵਾਲ ਕਹਿ ਲਓ, ਜਿਸ ਨਾਲ ਹਰ ਕੋਈ ਜੂਝਦਾ ਹੀ ਆਪਣੀ ਜ਼ਿੰਦਗੀ 'ਚ ਕਦੇ ਨਾ ਕਦੇ, ਕਿ ਬਾਈ ਅਸਲ ਸੁੱਖ, ਜਿਹੜਾ ਪੱਕਾ ਸੁੱਖ ਹੁੰਦਾ ਹੈ, ਉਹਦਾ ਸੋਮਾ ਕੀ ਹੈ? ਕੀ ਉਹ ਪੈਸੇ 'ਚ ਹੈ, ਧਨ ਦੌਲਤ 'ਚ ਹੈ, ਦੁਨਿਆਵੀ ਚੀਜ਼ਾਂ ਹਾਸਿਲ ਕਰਨ 'ਚ ਹੈ, ਜਾਂ ਫਿਰ ਜਾਂ ਫਿਰ ਉਹ ਕਿਤੇ ਹੋਰ ਡੂੰਘਾ ਹੈ, ਜਿਵੇਂ ਜਿਵੇਂ ਨਾਮ ਸਿਮਰਨ 'ਚ, ਗੁਰਬਾਣੀ ਦੇ ਅਭਿਆਸ 'ਚ? ਆਓ ਅੱਜ ਇਸੇ ਤੇ ਥੋੜੀ ਵਿਚਾਰ ਕਰੀਏ।
ਬਿਲਕੁਲ ਜੀ, ਬਿਲਕੁਲ। ਤੇ ਇਹ ਸਵਾਲ ਨਾ ਸਿਰਫ ਕੋਈ ਫਲਸਫੇ ਦੀ ਗੱਲ ਨਹੀਂ ਹੈ, ਮਤਲਬ ਕਿਤਾਬੀ ਗੱਲ ਨਹੀਂ ਹੈ। ਇਹ ਤਾਂ ਸਾਡੇ ਰੋਜ਼ ਦੀ ਜ਼ਿੰਦਗੀ ਨਾਲ, ਸਾਡੇ ਫੈਸਲਿਆਂ ਨਾਲ, ਸਾਡੇ ਭੱਜ ਦੌੜ ਨਾਲ, ਸਾਡੇ ਅੰਦਰ ਦੇ ਸਕੂਨ ਨਾਲ ਸਿੱਧਾ ਸਿੱਧਾ ਜੁੜਿਆ ਹੋਇਆ ਹੈ ਨਾ।
ਹਾਂਜੀ, ਬਿਲਕੁਲ।
ਤੇ ਅੱਜ ਆਪਣਾ ਮਕਸਦ ਵੀ ਇਹੀ ਹੈ ਕਿ ਜਿਹੜੇ ਵਿਚਾਰ ਸੰਗਤ ਵੱਲੋਂ ਆਉਂਦੇ ਨੇ, ਉਹਨਾਂ ਨੂੰ ਗੁਰਬਾਣੀ ਦੀ ਰੋਸ਼ਨੀ 'ਚ ਸਮਝੀਏ, ਪਤਾ ਕਰੀਏ ਕਿ ਉਹ ਜਿਹੜੀ ਪੱਕੀ ਸ਼ਾਂਤੀ ਹੈ, ਅਸਲੀ ਸੰਤੁਸ਼ਟੀ ਹੈ, ਉਹਦਾ ਰਾਹ ਕਿਹੜਾ ਹੈ ਅਸਲ ਵਿੱਚ।
ਚਲੋ ਫਿਰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੈਸੇ ਦੀ, ਧਨ ਦੌਲਤ ਦੀ, ਜਿਸ ਦੇ ਪਿੱਛੇ ਅੱਜ ਸਾਰੀ ਦੁਨੀਆ, ਜਾਂ ਕਹਿ ਲਓ ਬਹੁਤੀ ਦੁਨੀਆ ਭੱਜ ਰਹੀ ਹੈ। ਦੇਖੋ, ਇਹ ਤਾਂ ਮੰਨਣਾ ਪਵੇਗਾ ਕਿ ਪੈਸਾ ਜ਼ਿੰਦਗੀ 'ਚ ਕਈ ਸਹੂਲਤਾਂ ਲਿਆਉਂਦਾ ਹੈ ਨਾ, ਵਧੀਆ ਘਰ, ਆਰਾਮ ਨਾਲ ਰਹਿਣ ਸਹਿਣ, ਗੱਡੀ ਘੋੜਾ, ਬੱਚਿਆਂ ਦੀ ਪੜ੍ਹਾਈ, ਇਲਾਜ।
ਹੂੰ ਹਾਂਜੀ ਹਾਂਜੀ
ਇਹ ਸਭ ਕਿਤੇ ਨਾ ਕਿਤੇ ਪੈਸੇ ਨਾਲ ਹੀ ਜੁੜਿਆ ਹੋਇਆ ਹੈ। ਇਹ ਸਾਨੂੰ ਇੱਕ ਤਰ੍ਹਾਂ ਦਾ ਬਾਹਰਲਾ ਆਰਾਮ ਤਾਂ ਦਿੰਦਾ ਹੀ ਹੈ।
ਹਾਂਜੀ, ਤੁਸੀਂ ਬਿਲਕੁਲ ਠੀਕ ਕਿਹਾ। ਤੇ ਇਹ ਸਿਰਫ ਸਹੂਲਤਾਂ ਦੀ ਗੱਲ ਨਹੀਂ, ਕਈ ਵਾਰ ਨਾ ਲੋਕਾਂ ਨੂੰ ਇਸ ਤੋਂ ਇੱਕ ਇੱਕ ਸੁਰੱਖਿਆ ਜਿਹੀ ਵੀ ਮਹਿਸੂਸ ਹੁੰਦੀ ਹੈ।
ਅੱਛਾ, ਉਹ ਕਿਵੇਂ?
ਹੂੰ ਜਿਵੇਂ ਇੱਕ ਅਹਿਸਾਸ ਹੁੰਦਾ ਬਈ ਜੇਬ 'ਚ ਪੈਸਾ ਹੈਗਾ ਤਾਂ ਕੱਲ੍ਹ ਨੂੰ ਕੋਈ ਔਖਾ ਵੇਲਾ ਆ ਗਿਆ, ਕੋਈ ਮੁਸ਼ਕਿਲ ਆ ਗਈ ਤਾਂ ਉਹਦਾ ਸਾਹਮਣਾ ਕਰ ਲਾਂਗੇ, ਬੁਢਾਪਾ ਸੌਖਾ ਲੰਘ ਜੂ, ਪਰਿਵਾਰ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਰਹਿਣਗੀਆਂ। ਇਸੇ ਕਰਕੇ ਤਾਂ ਸਮਾਜ 'ਚ ਪੈਸੇ ਨੂੰ ਇੰਨੀ ਅਹਿਮੀਅਤ ਹੈ। ਲੋਕ ਦਿਨ ਰਾਤ ਇੱਕ ਕਰ ਦਿੰਦੇ ਨੇ ਕਮਾਉਣ ਲਈ।
ਹੂੰ
ਇਹ ਬਾਹਰਲੇ ਜੀਵਨ ਨੂੰ ਸੌਖਾ ਬਣਾਉਣ ਦਾ ਇੱਕ ਜ਼ਰੀਆ ਜਾਪਦਾ ਸਾਰਿਆਂ ਨੂੰ।
ਪਰ ਇੱਥੇ ਇੱਕ ਸਵਾਲ ਫਿਰ ਉੱਠਦਾ ਹੈ।
ਜੀ।
ਚਲੋ ਮੰਨ ਲਿਆ ਪੈਸਾ ਆਰਾਮ ਦਿੰਦਾ ਹੈ, ਸਹੂਲਤਾਂ, ਸੁਰੱਖਿਆ ਦਾ ਅਹਿਸਾਸ ਦਿੰਦਾ ਹੈ, ਪਰ ਕੀ ਇਹ ਸੁੱਖ, ਇਹ ਅਹਿਸਾਸ ਸੱਚੀ ਪੱਕਾ ਹੁੰਦਾ ਹੈ? ਕੀ ਇਹ ਹਮੇਸ਼ਾ ਰਹਿੰਦਾ ਹੈ, ਜਾਂ ਏਦਾਂ ਹੁੰਦਾ ਵੀ ਜਿੰਨਾ ਜ਼ਿਆਦਾ ਪੈਸਾ ਉਨਾ ਹੀ ਜ਼ਿਆਦਾ ਸੁੱਖ? ਕਿਉਂਕਿ ਆਪਾਂ ਦੇਖਦੇ ਹਾਂ ਨਾ ਕਈ ਵਾਰ ਬਹੁਤ ਪੈਸੇ ਵਾਲੇ ਲੋਕ ਵੀ ਅੰਦਰੋਂ ਖਾਲੀ ਜੇ, ਬੇਚੈਨ ਜੇ ਹੁੰਦੇ ਨੇ, ਤਣਾਅ 'ਚ ਹੁੰਦੇ ਨੇ। ਇਹ ਕਿਉਂ?
ਹੈ ਹਾਂ, ਇੱਥੇ ਹੀ ਇੱਥੇ ਹੀ ਅਸਲ ਗੱਲ ਸ਼ੁਰੂ ਹੁੰਦੀ ਹੈ। ਦੇਖੋ, ਜਿਹੜਾ ਸੁੱਖ ਸਾਨੂੰ ਪੈਸੇ ਤੋਂ ਮਿਲਦਾ ਹੈ ਨਾ, ਜਾਂ ਭੌਤਿਕ ਚੀਜ਼ਾਂ ਤੋਂ, ਉਹਦੀ ਇੱਕ ਫਿਤਰਤ ਹੈ, ਇੱਕ ਸੀਮਾ ਹੈ ਉਹਦੀ।
ਸੀਮਾ?
ਹਾਂਜੀ, ਉਹ ਸੁੱਖ ਨਾ ਟਿਕਾਊ ਨਹੀਂ ਹੁੰਦਾ, ਅਸਥਾਈ ਹੁੰਦਾ ਹੈ। ਜਿਵੇਂ ਮੌਸਮ ਬਦਲਦਾ, ਉਦਾਂ ਹੀ ਬਦਲਦਾ ਰਹਿੰਦਾ ਹੈ। ਉਹ ਕਦੇ ਵੀ ਪੱਕੀ ਸਦੀਵੀ ਸੰਤੁਸ਼ਟੀ ਨਹੀਂ ਦੇ ਸਕਦਾ। ਇਹ ਤਾਂ ਇੱਕ ਚੱਕਰ ਜਿਹਾ ਬਣ ਜਾਂਦਾ ਜਿਸ 'ਚ ਮਨ ਫਸਿਆ ਰਹਿੰਦਾ ਹੈ।
ਚੱਕਰ, ਕਿਹੋ ਜਿਹਾ ਚੱਕਰ? ਇਹਨੂੰ ਥੋੜਾ ਹੋਰ ਸਮਝਾਓਗੇ?
ਦੇਖੋ ਜੀ, ਆਪਣਾ ਮਨ ਜਿਹੜਾ ਇਹ ਇੱਛਾਵਾਂ ਨਾਲ ਭਰਿਆ ਹੋਇਆ ਹੈ ਨਾ।
ਹਾਂਜੀ।
ਜਿਵੇਂ ਹੀ ਪੈਸੇ ਨਾਲ ਕੋਈ ਇੱਕ ਇੱਛਾ ਪੂਰੀ ਕੀਤੀ, ਮੰਨ ਲਓ ਕਿਸੇ ਨੇ ਨਵੀਂ ਗੱਡੀ ਲੈ ਲਈ, ਬੜੀ ਦੇਰ ਦੀ ਰੀਝ ਸੀ, ਲੈ ਲਈ।
ਹੂੰ
ਸ਼ੁਰੂ 'ਚ ਬਹੁਤ ਖੁਸ਼ੀ ਹੋਊਗੀ, ਚਾਅ ਹੋਊਗਾ, ਪਰ ਹੌਲੀ-ਹੌਲੀ ਕੁਝ ਟਾਈਮ ਬਾਅਦ ਉਹ ਖੁਸ਼ੀ ਘਟ ਜਾਂਦੀ ਹੈ, ਉਹ ਗੱਡੀ ਆਮ ਜਿਹੀ ਲੱਗਣ ਲੱਗ ਪੈਂਦੀ ਹੈ।
ਹਾਂ, ਇਹ ਤਾਂ ਹੁੰਦਾ ਹੈ।
ਤੇ ਫਿਰ ਫਿਰ ਮਨ 'ਚ ਕੋਈ ਹੋਰ ਨਵੀਂ ਇੱਛਾ ਪੈਦਾ ਹੋ ਜਾਂਦੀ ਹੈ, ਸ਼ਾਇਦ ਉਸ ਤੋਂ ਵੀ ਮਹਿੰਗੀ ਗੱਡੀ ਦੀ ਜਾਂ ਵੱਡੇ ਘਰ ਦੀ ਜਾਂ ਕਿਤੇ ਬਾਹਰ ਘੁੰਮਣ ਦੀ, ਕੋਈ ਨਾ ਕੋਈ ਨਵੀਂ ਤਾਂਘ ਸ਼ੁਰੂ।
ਹੂੰ ਹੂੰ ਅੱਛਾ।
ਇੱਕ ਪੂਰੀ ਹੁੰਦੀ ਹੈ, ਦੂਜੀ ਆ ਜਾਂਦੀ ਹੈ, ਫਿਰ ਤੀਜੀ।
ਹੂੰ
ਇਹ ਸਿਲਸਿਲਾ ਚੱਲਦਾ ਹੀ ਰਹਿੰਦਾ ਹੈ, ਕਦੇ ਖਤਮ ਨਹੀਂ ਹੁੰਦਾ।
ਹੂੰ
ਇਸੇ ਨੂੰ ਤਾਂ ਗੁਰਬਾਣੀ 'ਚ ਤ੍ਰਿਸ਼ਨਾ ਦੀ ਅੱਗ ਕਿਹਾ ਗਿਆ ਹੈ, ਜਿਹੜੀ ਕਦੇ ਬੁਝਦੀ ਨਹੀਂ। ਇਸੇ ਕਰਕੇ ਮਨ ਕਦੇ ਪੂਰੀ ਤਰ੍ਹਾਂ ਸ਼ਾਂਤ, ਸਥਿਰ, ਸੰਤੁਸ਼ਟ ਹੁੰਦਾ ਹੀ ਨਹੀਂ। ਬਸ ਹੋਰ ਹੋਰ ਦੀ ਭੱਜ ਦੌੜ ਲੱਗੀ ਰਹਿੰਦੀ ਹੈ।
ਹਾਂ, ਇਹ ਗੱਲ ਤਾਂ ਬਿਲਕੁਲ ਸਹੀ ਹੈ। ਰੋਜ਼ ਦੀ ਜ਼ਿੰਦਗੀ 'ਚ ਵੀ ਦੇਖਦੇ ਹਾਂ, ਜਿਹੜੀ ਚੀਜ਼ ਕਦੀ ਸੁਪਨਾ ਹੁੰਦੀ ਸੀ, ਉਹ ਮਿਲ ਜਾਵੇ ਤਾਂ ਆਮ ਹੋ ਜਾਂਦੀ ਹੈ ਤੇ ਫਿਰ ਅਗਲੀ ਚੀਜ਼ ਵੱਲ ਧਿਆਨ ਚਲਾ ਜਾਂਦਾ ਹੈ। ਇਹਦਾ ਮਤਲਬ ਬਾਹਰੀਆਂ ਚੀਜ਼ਾਂ ਤੋਂ ਜਿਹੜੀ ਖੁਸ਼ੀ ਮਿਲਦੀ ਹੈ, ਉਹਦੀ ਉਮਰ ਬਹੁਤ ਥੋੜੀ ਹੈ। ਤਾਂ ਫਿਰ ਜੇ ਪੈਸੇ ਵਾਲਾ ਸੁੱਖ ਕੱਚਾ ਹੈ, ਇੱਕ ਛਲਾਵਾ ਜਿਹਾ ਹੈ, ਤਾਂ ਫਿਰ ਉਹ ਪੱਕਾ ਅਸਲੀ ਸੁੱਖ ਕਿੱਥੋਂ ਮਿਲੇਗਾ ਜਿਹਨੂੰ ਹਰ ਬੰਦਾ ਲੱਭ ਰਿਹਾ?
ਬਸ ਇਸੇ ਸਵਾਲ ਦਾ ਜਵਾਬ ਸਾਨੂੰ ਗੁਰਬਾਣੀ ਤੋਂ ਮਿਲਦਾ ਹੈ ਜੀ। ਗੁਰੂ ਸਾਹਿਬ ਸਾਨੂੰ ਬਾਹਰ ਦੀ ਦੌੜ ਤੋਂ ਹਟਾ ਕੇ ਨਾ ਇੱਕ ਵੱਖਰਾ ਰਾਹ ਦਿਖਾਉਂਦੇ ਨੇ, ਅੰਦਰ ਦਾ ਰਾਹ।
ਅੰਦਰ ਦਾ ਰਾਹ?
ਹਾਂਜੀ, ਅੰਤਰਮੁਖੀ ਹੋਣ ਲਈ ਕਹਿੰਦੇ ਨੇ। ਇਹ ਰਾਹ ਹੈ ਪ੍ਰਮਾਤਮਾ ਦੇ ਨਾਮ ਦਾ, ਉਹਦੀ ਸਿਫਤ ਸਲਾਹ ਦਾ, ਗੁਰਬਾਣੀ ਦੇ ਵਿਚਾਰ ਦਾ। ਇਹ ਕਿਸੇ ਬਾਹਰਲੀ ਚੀਜ਼ ਤੇ ਨਿਰਭਰ ਨਹੀਂ, ਇਹ ਤਾਂ ਅੰਦਰ ਦੀ ਅਵਸਥਾ ਨਾਲ ਜੁੜਿਆ ਹੋਇਆ ਹੈ।
ਨਾਮ ਬਾਣੀ ਦਾ ਰਾਹ, ਇਹ ਕਿਵੇਂ ਸਾਨੂੰ ਉਹ ਪੱਕਾ ਸੁੱਖ ਦੇ ਸਕਦਾ ਹੈ ਜਿਹੜਾ ਪੈਸਾ ਨਹੀਂ ਦੇ ਸਕਦਾ? ਇਹਦੇ 'ਚ ਐਸਾ ਕੀ ਖਾਸ ਹੈ?
ਦੇਖੋ, ਗੁਰੂ ਸਾਹਿਬ ਦਾ ਫਰਮਾਨ ਬਹੁਤ ਸਾਫ਼ ਹੈ ਇਸ ਬਾਰੇ। ਗੁਰੂ ਅਰਜਨ ਦੇਵ ਜੀ ਮਹਾਰਾਜ ਰਾਗ ਗੌੜੀ ਵਿੱਚ ਅੰਗ ਦੋ ਸੌ ਛਿਆਸੀ ਤੇ ਫਰਮਾਉਂਦੇ ਨੇ,
ਸਚ ਸੁਖ ਮਨ ਵਸਿਆ ਸਚ ਨਾਮ ਆਧਾਰੋ।
ਸੱਚ ਸੁਖ ਮਨ ਵਸਿਆ ਸੱਚ ਨਾਮ ਆਧਾਰੋ।
ਵਾਹ, ਇਸ ਪੰਕਤੀ ਦੇ ਅਰਥ ਤਾਂ ਬੜੇ ਡੂੰਘੇ ਲੱਗਦੇ ਨੇ। ਕੀ ਭਾਵ ਹੈ ਜੀ ਇਹਦਾ?
ਇਹਦਾ ਭਾਵ ਹੈ ਜੀ ਕਿ ਸੱਚਾ ਤੇ ਸਦੀਵੀ ਸੁੱਖ, ਜਿਹਨੂੰ ਸੱਚ ਸੁੱਖ ਕਿਹਾ, ਉਹ ਕੇਵਲ ਉਦੋਂ ਹੀ ਮਨ 'ਚ ਪੱਕੇ ਤੌਰ ਤੇ ਵਸਦਾ ਹੈ, ਮਨ ਵਸਿਆ, ਜਦੋਂ ਬੰਦਾ ਸੱਚੇ ਨਾਮ ਨੂੰ, ਮਤਲਬ ਪਰਮਾਤਮਾ ਦੇ ਨਾਮ ਨੂੰ, ਉਹਦੀ ਹੋਂਦ ਦੇ ਅਹਿਸਾਸ ਨੂੰ, ਸੱਚ ਨਾਮ, ਆਪਣੀ ਜ਼ਿੰਦਗੀ ਦਾ ਮੁੱਖ ਆਸਰਾ, ਮੁੱਖ ਆਧਾਰ ਆਧਾਰ ਬਣਾ ਲੈਂਦਾ ਹੈ।
ਅੱਛਾ।
ਗੁਰੂ ਸਾਹਿਬ ਇੱਥੇ ਬਿਲਕੁਲ ਸਪਸ਼ਟ ਕਰ ਰਹੇ ਨੇ ਕਿ ਅਸਲੀ ਅੰਦਰੂਨੀ ਸ਼ਾਂਤੀ, ਖੇੜਾ, ਸੰਤੁਸ਼ਟੀ, ਇਹਦਾ ਸੋਮਾ ਪੈਸਾ ਜਾਂ ਦੁਨਿਆਵੀ ਚੀਜ਼ਾਂ ਨਹੀਂ, ਸਗੋਂ ਸਿਰਫ ਤੇ ਸਿਰਫ ਪਰਮਾਤਮਾ ਦਾ ਨਾਮ ਹੈ।
ਬਣ ਜਾਂਦਾ। ਉਦੋਂ ਅੰਦਰੋਂ ਇੱਕ ਵੱਖਰਾ ਹੀ ਸੁੱਖ ਮਿਲਦਾ ਹੈ ਜਿਹੜਾ ਸੱਚਾ ਤੇ ਪੱਕਾ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ। ਜਦੋਂ ਨਾਮ ਸਿਮਰਨ, ਗੁਰਬਾਣੀ ਵਿਚਾਰ ਸਾਡੇ ਮਨ 'ਚ ਵਸਣਾ ਸ਼ੁਰੂ ਹੁੰਦਾ ਨਾ, ਤਾਂ ਪਤਾ ਕੀ ਹੁੰਦਾ?
ਕੀ ਹੁੰਦਾ ਜੀ?
ਮਨ ਜਿਹੜਾ ਭੱਜਦਾ ਨਸਦਾ ਰਹਿੰਦਾ ਸੀ, ਉਹ ਹੌਲੀ-ਹੌਲੀ ਟਿਕਣ ਲੱਗ ਜਾਂਦਾ ਹੈ।
ਉਹ ਬਾਹਰਲੀਆਂ ਚੀਜ਼ਾਂ, ਇੱਛਾਵਾਂ ਪਿੱਛੇ ਪਹਿਲਾਂ ਵਾਂਗ ਨਹੀਂ ਦੌੜਦਾ।
ਹੂੰ
ਮਨ 'ਚ ਇੱਕ ਠਹਿਰਾਅ, ਇੱਕ ਸ਼ਾਂਤੀ ਆਣੀ ਸ਼ੁਰੂ ਹੋ ਜਾਂਦੀ ਹੈ। ਮਨ ਅਡੋਲ ਹੋਣ ਲੱਗ ਪੈਂਦਾ ਹੈ, ਸਹਿਜ ਅਵਸਥਾ ਵੱਲ ਵਧਣ ਲੱਗ ਪੈਂਦਾ ਹੈ। ਫਿਰ ਬਾਹਰ ਭਾਵੇਂ ਕੁਝ ਵੀ ਹੋਵੇ, ਸੁੱਖ ਆਵੇ, ਦੁੱਖ ਆਵੇ, ਅੰਦਰ ਇੱਕ ਐਸਾ ਟਿਕਾਅ ਬਣਿਆ ਰਹਿੰਦਾ ਹੈ ਜਿਹੜਾ ਹਿਲਦਾ ਨਹੀਂ।
ਵਾਹ।
ਇਹੀ ਹੈ ਉਹ ਸੱਚ ਸੁੱਖ ਜਿਹੜਾ ਹਾਲਾਤਾਂ ਤੇ ਨਿਰਭਰ ਨਹੀਂ ਕਰਦਾ। ਇਹ ਅੰਦਰੋਂ ਪੈਦਾ ਹੁੰਦਾ ਹੈ ਤੇ ਹਮੇਸ਼ਾ ਰਹਿੰਦਾ ਹੈ। ਇਸ ਹਾਲਤ 'ਚ ਪਹੁੰਚ ਕੇ ਬੰਦਾ ਸਹੀ ਮਾਅਨਿਆਂ 'ਚ ਸੰਤੁਸ਼ਟ ਹੁੰਦਾ ਹੈ, ਕੰਟੈਂਟ ਹੁੰਦਾ ਹੈ।
ਹਾਂਜੀ, ਇਹ ਤਾਂ ਸੱਚੀ ਬਹੁਤ ਵੱਡਾ ਫਰਕ ਹੈ। ਇੱਕ ਪਾਸੇ ਪੈਸੇ ਵਾਲਾ ਸੁੱਖ ਜਿਹੜਾ ਆਉਂਦਾ ਜਾਂਦਾ ਰਹਿੰਦਾ, ਹਾਲਾਤ ਨਾਲ ਬਦਲਦਾ ਰਹਿੰਦਾ ਤੇ ਹਮੇਸ਼ਾ ਅਧੂਰਾ ਜਿਹਾ ਲੱਗਦਾ ਹੈ। ਦੂਜੇ ਪਾਸੇ ਨਾਮ ਬਾਣੀ ਨਾਲ ਜੁੜ ਕੇ ਮਿਲਣ ਵਾਲੀ ਸ਼ਾਂਤੀ ਤੇ ਸੰਤੁਸ਼ਟੀ ਜਿਹੜੀ ਪੱਕੀ ਹੈ, ਸਦੀਵੀ ਹੈ ਤੇ ਹਾਲਾਤਾਂ ਤੋਂ ਉੱਪਰ ਹੈ। ਜੇ ਆਪਾਂ ਇਹਨਾਂ ਦੋਵਾਂ ਨੂੰ ਮਤਲਬ ਕੰਪੇਅਰ ਕਰਨਾ ਹੋਵੇ, ਪੈਸਾ ਬਨਾਮ ਨਾਮ ਬਾਣੀ, ਤਾਂ ਹੋਰ ਕਿਵੇਂ ਸਮਝ ਸਕਦੇ ਹਾਂ? ਕੋਈ ਮਿਸਾਲ ਹੈਗੀ ਇਸ ਦੀ?
ਹਾਂ, ਬਿਲਕੁਲ। ਇੱਕ ਬਹੁਤ ਸੋਹਣੀ ਉਦਾਹਰਣ ਦਿੱਤੀ ਜਾਂਦੀ ਹੈ। ਅਗਰ ਤੁਸੀਂ ਇਵੇਂ ਸਮਝੋ ਕਿ ਪੈਸੇ ਨਾਲ ਨਾ ਇੱਕ ਬਹੁਤ ਵੱਡਾ, ਸ਼ਾਨਦਾਰ, ਸੋਹਣਾ ਮਕਾਨ ਤਾਂ ਬਣ ਸਕਦਾ ਹੈ।
ਹਾਂਜੀ।
ਵਧੀਆ ਇੱਟਾਂ, ਪੱਥਰ, ਸਭ ਕੁਝ ਵਧੀਆ ਲਾ ਕੇ ਇੱਕ ਵੱਡੀ ਬਿਲਡਿੰਗ ਖੜ੍ਹੀ ਕਰ ਸਕਦੇ ਹਾਂ। ਪੈਸੇ ਨਾਲ ਉਹਨੂੰ ਦੁਨੀਆ ਭਰ ਦੇ ਮਹਿੰਗੇ ਸਾਮਾਨ ਨਾਲ, ਫਰਨੀਚਰ ਨਾਲ, ਗੈਜਟਸ ਨਾਲ ਭਰ ਸਕਦੇ ਹਾਂ। ਬਾਹਰੋਂ ਦੇਖਣ ਨੂੰ ਲੱਗੇਗਾ ਜਿਵੇਂ ਸਵਰਗ ਬਣਾ ਦਿੱਤਾ।
ਹਾਂ, ਅੱਜਕੱਲ ਤਾਂ ਬਹੁਤ ਦੇਖਦੇ ਆ ਇਦਾਂ ਦੇ ਘਰ ਜਿੱਥੇ ਹਰ ਚੀਜ਼ ਹੁੰਦੀ ਹੈ।
ਪਰ ਸਵਾਲ ਇਹ ਹੈ ਕਿ ਕੀ ਉਹ ਮਹਿੰਗਾ, ਸਹੂਲਤਾਂ ਵਾਲਾ ਮਕਾਨ ਸੱਚਮੁੱਚ ਇੱਕ ਘਰ ਵੀ ਹੈ?
ਹੂੰ
ਮਤਲਬ ਇੱਕ ਐਸੀ ਥਾਂ ਜਿੱਥੇ ਸਿਰਫ ਸਰੀਰਕ ਆਰਾਮ ਹੀ ਨਹੀਂ, ਸਗੋਂ ਅਸਲੀ ਸ਼ਾਂਤੀ, ਆਪਸੀ ਪਿਆਰ, ਸਕੂਨ, ਆਨੰਦ ਵੀ ਮਹਿਸੂਸ ਹੁੰਦਾ ਹੋਵੇ।
ਇਹ ਬਹੁਤ ਵਧੀਆ ਗੱਲ ਕਹੀ। ਜ਼ਰੂਰੀ ਨਹੀਂ ਕਿ ਹਰ ਮਹਿੰਗਾ ਮਕਾਨ ਇੱਕ ਸੁਖੀ ਘਰ ਵੀ ਹੋਵੇ। ਕਈ ਵਾਰ ਵੱਡੇ-ਵੱਡੇ ਮਹਿਲਾਂ 'ਚ ਵੀ ਲੋਕ ਇਕੱਲੇ ਹੁੰਦੇ ਨੇ, ਅੰਦਰੋਂ ਟੁੱਟੇ ਹੁੰਦੇ ਨੇ। ਸਿਰਫ ਕੰਧਾਂ ਤੇ ਸਮਾਨ ਸ਼ਾਇਦ ਕਾਫੀ ਨਹੀਂ ਹੁੰਦਾ।
ਬਿਲਕੁਲ, ਇੱਥੇ ਹੀ ਨਾਮ-ਬਾਣੀ ਦਾ ਰੋਲ ਆਂਦਾ। ਕਹਿੰਦੇ ਨੇ ਪੈਸਾ ਮਕਾਨ ਬਣਾਉਂਦਾ, ਪਰ ਨਾਮ-ਬਾਣੀ ਉਸ ਮਕਾਨ ਨੂੰ ਅਸਲ ਘਰ ਬਣਾਉਂਦੀ ਹੈ।
ਵਾਹ!
ਨਾਮ ਦਾ ਸਿਮਰਨ, ਬਾਣੀ ਦਾ ਪਾਠ ਕੀਰਤਨ, ਗੁਰੂ ਦੇ ਭੈ ਭਾਵਨੀ ਜੀਣਾ, ਇਹ ਉਹ ਚੀਜ਼ਾਂ ਨੇ ਜਿਹੜੀਆਂ ਉਸ ਘਰ ਦੇ ਮਾਹੌਲ ਨੂੰ, ਉੱਥੇ ਰਹਿਣ ਵਾਲਿਆਂ ਦੇ ਮਨਾਂ ਨੂੰ ਸ਼ਾਂਤੀ, ਸਹਿਜ, ਸੰਤੋਖ, ਪਿਆਰ ਨਾਲ ਭਰ ਲੈਂਦੀਆਂ ਨੇ।
ਇਹ ਅੰਦਰੋਂ ਨਿੱਘ ਪੈਦਾ ਕਰਦੀਆਂ ਨੇ, ਰੋਸ਼ਨੀ ਪੈਦਾ ਕਰਦੀਆਂ ਨੇ, ਜਿੱਥੇ ਸੱਚਾ ਸੁੱਖ ਤੇ ਆਨੰਦ ਮਿਲਦਾ। ਇਹ ਸਿਰਫ ਕੰਧਾਂ ਨਹੀਂ, ਦਿਲਾਂ ਨੂੰ ਜੋੜਦੀਆਂ ਨੇ। ਇਸ ਲਈ ਪੈਸਾ ਬਾਹਰਲਾ ਢਾਂਚਾ ਦੇ ਸਕਦਾ, ਪਰ ਘਰ ਦੀ ਅਸਲ ਰੂਹ ਉਹ ਨਾਮ-ਬਾਣੀ ਤੋਂ ਹੀ ਮਿਲਦੀ ਹੈ। ਵਾਹ ਜੀ ਵਾਹ! ਇਹ ਮਕਾਨ ਤੇ ਘਰ ਵਾਲੀ ਉਦਾਹਰਣ ਨੇ ਤਾਂ ਗੱਲ ਬਿਲਕੁਲ ਸਾਫ਼ ਕਰ ਦਿੱਤੀ। ਸੱਚੀ ਸੋਚਣ ਵਾਲੀ ਗੱਲ ਹੈ। ਪੈਸਾ ਬਾਹਰਲੀਆਂ ਲੋੜਾਂ ਲਈ ਠੀਕ ਹੈ, ਪਰ ਅੰਦਰ ਦੀ ਖੁਸ਼ੀ, ਪੱਕੀ ਸ਼ਾਂਤੀ ਦਾ ਸੋਮਾ ਤਾਂ ਨਾਮ ਬਾਣੀ ਹੈ। ਤਾਂ ਫਿਰ ਇਹ ਸਾਰੀ ਗੱਲਬਾਤ ਦਾ ਕੀ ਕਹਿੰਦੇ ਨੇ, ਨਿਚੋੜ ਕੀ ਨਿਕਲਿਆ? ਅਸੀਂ ਕੀ ਮੁੱਖ ਸਿੱਖਿਆ ਲੈ ਸਕਦੇ ਹਾਂ?
ਨਿਚੋੜ ਇਹੀ ਹੈ ਜੀ ਕਿ ਜੇ ਅਸੀਂ ਜ਼ਿੰਦਗੀ 'ਚ ਅਸਲ, ਪੱਕੇ ਅੰਦਰੂਨੀ ਸੁੱਖ ਨੂੰ ਲੱਭ ਰਹੇ ਹਾਂ, ਤਾਂ ਸਾਨੂੰ ਆਪਣੀ ਖੋਜ ਦੀ ਦਿਸ਼ਾ ਬਦਲਣੀ ਪੈਣੀ ਹੈ। ਸਾਨੂੰ ਇਹ ਸਮਝਣਾ ਪੈਣਾ ਕਿ ਸੁੱਖ ਬਾਹਰ ਨਹੀਂ, ਪੈਸੇ ਜਾਂ ਚੀਜ਼ਾਂ 'ਚ ਨਹੀਂ, ਇਹ ਤਾਂ ਸਾਡੇ ਅੰਦਰ ਹੀ ਹੈ। ਤੇ ਇਹਨੂੰ ਪਾਉਣ ਦਾ ਰਾਹ ਹੈ ਰੱਬ ਦੇ ਨਾਮ ਤੇ ਗੁਰਬਾਣੀ ਨਾਲ ਜੁੜਨਾ।
ਪਰ ਹਾਂ, ਇਹਦਾ ਮਤਲਬ ਇਹ ਵੀ ਨਹੀਂ ਕਿ ਦੁਨੀਆ ਛੱਡ ਦੇਣੀ ਹੈ।
ਹਾਂ, ਇਹ ਵੀ ਜ਼ਰੂਰੀ ਗੱਲ ਹੈ। ਗੁਰਸਿੱਖੀ 'ਚ ਤਾਂ ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ ਦਾ ਸਿਧਾਂਤ ਹੈ। ਮਿਹਨਤ ਨਾਲ ਕਮਾਉਣਾ ਵੀ ਤਾਂ ਜ਼ਰੂਰੀ ਹੈ।
ਬਿਲਕੁਲ ਸਹੀ ਕਿਹਾ। ਕਿਰਤ ਕਰਨੀ, ਜ਼ਿੰਮੇਵਾਰੀ ਨਿਭਾਉਣੀ, ਪਰਿਵਾਰ ਪਾਲਣਾ, ਇਹ ਸਭ ਗੁਰਮਤਿ ਦਾ ਹਿੱਸਾ ਹੈ। ਪੈਸਾ ਇੱਕ ਸਾਧਨ ਹੈ, ਇੱਕ ਟੂਲ ਹੈ, ਲੋੜਾਂ ਪੂਰੀਆਂ ਕਰਨ ਲਈ ਵਰਤਣਾ ਹੈ, ਪਰ ਇਹਨੂੰ ਜ਼ਿੰਦਗੀ ਦਾ ਮਕਸਦ ਬਣਾ ਲੈਣਾ, ਇਹਨੂੰ ਹੀ ਸਭ ਕੁਝ ਸਮਝ ਲੈਣਾ, ਇਹਦੇ 'ਚ ਹੰਕਾਰ ਜਾਣਾ, ਇਹੀ ਗਲਤੀ ਹੈ।
ਹੂੰ।
ਜਦੋਂ ਗੱਲ ਆਉਂਦੀ ਹੈ ਆਤਮਿਕ ਸ਼ਾਂਤੀ ਦੀ, ਮਨ ਦੇ ਟਿਕਾਅ ਦੀ, ਜ਼ਿੰਦਗੀ 'ਚ ਅਸਲ ਸਹਾਰੇ ਦੀ, ਤਾਂ ਉਹ ਆਸਰਾ, ਉਹ ਤਾਕਤ, ਉਹ ਸਕੂਨ ਸਿਰਫ ਤੇ ਸਿਰਫ ਗੁਰਬਾਣੀ ਤੇ ਨਾਮ ਸਿਮਰਨ ਤੋਂ ਹੀ ਮਿਲਣਾ ਹੈ। ਜੇ ਵੱਡੇ ਪੱਧਰ ਤੇ ਦੇਖੀਏ ਤਾਂ ਇਹ ਯਾਦ ਦਿਲਾਉਂਦਾ ਹੈ ਕਿ ਇਸ ਮਨੁੱਖਾ ਜਨਮ ਦਾ ਅਸਲ ਮਕਸਦ ਸਿਰਫ ਚੀਜ਼ਾਂ ਇਕੱਠੀਆਂ ਕਰਨਾ ਨਹੀਂ, ਸਗੋਂ ਉਸ ਅਕਾਲ ਪੁਰਖ ਨਾਲ ਜੁੜਨਾ ਹੈ ਜਿਸ ਨਾਲ ਜੁੜ ਕੇ ਹੀ ਸਦੀਵੀ ਆਨੰਦ ਮਿਲਦਾ ਹੈ।
ਇਹ ਸੱਚਮੁੱਚ ਬਹੁਤ ਡੂੰਘੀ ਗੱਲ ਹੈ ਤੇ ਸਾਨੂੰ ਸਾਰਿਆਂ ਨੂੰ ਨਾ ਆਪਣੇ ਅੰਦਰ ਝਾਤੀ ਮਾਰਨ ਲਈ ਮਜਬੂਰ ਕਰਦੀ ਹੈ। ਇਹ ਵਿਚਾਰ ਇੱਕ ਬਹੁਤ ਵੱਡਾ ਸਵਾਲ ਸਾਡੇ ਸਾਹਮਣੇ ਖੜਾ ਕਰਦਾ ਹੈ, ਜਿਸ ਤੇ ਸਾਨੂੰ ਆਪਣੀ ਜ਼ਿੰਦਗੀ, ਆਪਣੀ ਰੋਜ਼ ਦੀ ਰੂਟੀਨ ਦੇ ਹਿਸਾਬ ਨਾਲ ਸੋਚਣ ਦੀ ਲੋੜ ਹੈ। ਸਵਾਲ ਇਹ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੀ ਬੇੜੀ ਨੂੰ, ਕਿਸ਼ਤੀ ਨੂੰ ਕਿੱਧਰ ਨੂੰ ਲੈ ਜਾ ਰਹੇ ਹਾਂ?
ਹਾਂਜੀ, ਇਹ ਸਵੈ ਪੜਚੋਲ ਤਾਂ ਬਹੁਤ ਜ਼ਰੂਰੀ ਹੈ।
ਕੀ ਅਸੀਂ ਆਪਣਾ ਸਾਰਾ ਟਾਈਮ, ਸਾਰੀ ਐਨਰਜੀ, ਸਾਰੀ ਸੋਚ ਬਸ ਬਾਹਰਲੀਆਂ ਚੀਜ਼ਾਂ ਇਕੱਠੀਆਂ ਕਰਨ, ਪੈਸਾ ਕਮਾਉਣ, ਦੁਨਿਆਵੀ ਦੌੜ 'ਚ ਅੱਗੇ ਲੰਘਣ ਤੇ ਹੀ ਲਾ ਰਹੇ ਹਾਂ? ਕੀ ਸਾਡਾ ਸਾਰਾ ਫੋਕਸ ਬਸ ਬਾਹਰ ਹੀ ਹੈ? ਜਾਂ ਫਿਰ ਜਾਂ ਫਿਰ ਅਸੀਂ ਇਹਦੇ ਨਾਲ-ਨਾਲ ਜਾਂ ਸ਼ਾਇਦ ਇਸ ਤੋਂ ਵੀ ਜ਼ਿਆਦਾ ਜ਼ੋਰ ਦੇ ਕੇ ਨਾਮ ਬਾਣੀ ਦੇ ਰਾਹ ਤੇ ਚੱਲਣ, ਅੰਦਰ ਦੀ ਸ਼ਾਂਤੀ, ਸੰਤੋਖ ਉੱਤੇ ਉਹ ਜਿਹੜਾ ਸਦੀਵੀ ਆਨੰਦ ਹੈ, ਉਹਨੂੰ ਲੱਭਣ ਦੀ ਵੀ ਕੋਸ਼ਿਸ਼ ਕਰ ਰਹੇ ਹਾਂ? ਕੀ ਅਸੀਂ ਇਹ ਸਮਝ ਰਹੇ ਹਾਂ ਕਿ ਅਸਲ ਖਜ਼ਾਨਾ, ਸੱਚ ਸੁੱਖ ਬਾਹਰ ਨਹੀਂ, ਉਹ ਤਾਂ ਅੰਦਰ ਹੀ ਹੈ, ਜਿਹੜਾ ਨਾਮ ਸਿਮਰਨ ਤੇ ਗੁਰੂ ਦੇ ਗਿਆਨ ਨਾਲ ਹੀ ਮਿਲਣਾ ਹੈ? ਇਹ ਬਹੁਤ ਨਿੱਜੀ ਸਵਾਲ ਹੈ ਨਾ, ਜਿਸ ਦਾ ਜਵਾਬ ਹਰ ਕਿਸੇ ਨੂੰ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਕਿ ਬਈ ਮੈਂ ਕਿੱਥੇ ਖੜਾ ਹਾਂ, ਮੇਰੀਆਂ ਅਸਲ ਤਰਜੀਹਾਂ ਕੀ ਨੇ।
ਤੇ ਇਸ ਨਾਲ ਇਹ ਵੀ ਜੁੜਿਆ ਹੋਇਆ ਕਿ ਅਸੀਂ ਆਪਣੀ ਜ਼ਿੰਦਗੀ 'ਚ ਸਭ ਤੋਂ ਵੱਧ ਮਹੱਤਵ ਕਿਸ ਚੀਜ਼ ਨੂੰ ਦੇ ਰਹੇ ਹਾਂ, ਕਿਉਂਕਿ ਜਿਸ ਚੀਜ਼ ਨੂੰ ਆਪਾਂ ਅਹਿਮ ਸਮਝਾਂਗੇ, ਸਾਡਾ ਟਾਈਮ, ਸਾਡਾ ਧਿਆਨ, ਸਾਡੀ ਤਾਕਤ ਉੱਧਰ ਹੀ ਲੱਗੇਗੀ। ਸਹੀ ਹੈ ਨਾ?
ਹਾਂਜੀ।
ਕੀ ਅਸੀਂ ਸੱਚੀ ਸੱਚ ਨਾਮ ਆਧਾਰ ਨੂੰ ਆਪਣਾ ਆਧਾਰ ਬਣਾਇਆ ਹੈ ਜਾਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ?
ਬਿਲਕੁਲ, ਤੇ ਸ਼ਾਇਦ ਇਹੀ ਉਹ ਪੁਆਇੰਟ ਹੈ ਜਿੱਥੇ ਰੁਕ ਕੇ ਸੋਚਣ, ਵਿਚਾਰਨ ਤੇ ਆਪਣੀ ਜ਼ਿੰਦਗੀ ਦੀ ਡਾਇਰੈਕਸ਼ਨ ਨੂੰ ਦੁਬਾਰਾ ਦੇਖਣ ਦੀ ਲੋੜ ਹੈ, ਤਾਂ ਕਿ ਅਸੀਂ ਐਵੇਂ ਕੱਚੇ ਸੁੱਖਾਂ ਪਿੱਛੇ ਭੱਜਦੇ ਹੋਏ ਪੱਕੇ ਆਨੰਦ ਦੇ ਖਜ਼ਾਨੇ ਤੋਂ ਦੂਰ ਨਾ ਹੋ ਜਾਈਏ। ਚਲੋ ਜੀ, ਇਹ ਸੀ ਅੱਜ ਦੀ ਛੋਟੀ ਜਿਹੀ ਵਿਚਾਰ ਜਿਹੜੀ ਸਾਧ ਸੰਗਤ ਵੱਲੋਂ ਆਏ ਇਸ ਅਹਿਮ ਸਵਾਲ ਤੇ ਸੀ। ਜੇ ਤੁਸੀਂ ਕਿਸੇ ਹੋਰ ਵਿਸ਼ੇ ਤੇ ਵਿਚਾਰ ਚਰਚਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟਸ ਵਿੱਚ ਜ਼ਰੂਰ ਲਿਖੋ ਜੀ, ਤੇ ਆਪਣੇ ਵਿਚਾਰ ਵੀ ਕਮੈਂਟਸ ਵਿੱਚ ਜ਼ਰੂਰ ਸਾਂਝੇ ਕਰਿਓ। ਸਾਨੂੰ ਬਹੁਤ ਖੁਸ਼ੀ ਹੋਵੇਗੀ ਜਾਣ ਕੇ ਕਿ ਤੁਸੀਂ ਇਸ ਬਾਰੇ ਕੀ ਸੋਚਦੇ ਹੋ ਤੇ ਤੁਹਾਡਾ ਆਪਣਾ ਤਜਰਬਾ ਕੀ ਕਹਿੰਦਾ ਹੈ। ਵਾਹਿਗੁਰੂ ਜੀ ਦੀ ਮਿਹਰ ਸਦਾ ਸਾਰਿਆਂ ਦੇ ਨਾਲ ਬਣੀ ਰਹੇ। ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ, ਤਾਂ ਕਿ ਹੋਰ ਸੰਗਤ ਵੀ ਇਸ ਵਿਚਾਰ ਨਾਲ ਜੁੜ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।